ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਰਾਤ ਦੇ ਕੋਈ 10 ਵੱਜ ਗਏ ਸੀ ਜਦੋਂ ਉਸ ਪਿੰਡ ਦੇ ਸੁੰਨਸਾਨ ਜਿਹੇ ਬੱਸ ਸਟੈਂਡ ਤੇ ਉਤਰਨ ਵਾਲਾ ਬੱਸ ਇਕਲੌਤਾ ਰਾਹੀ ਮੈਂ ਹੀ ਸੀ। ਗੱਡੀ ਮੈਨੂੰ ਉਤਾਰ ਕੇ ਅੱਗੇ ਚਲੀ ਗਈ ਸੀ। ਮੈਂ ਇੱਧਰ-ਉੱਧਰ ਦੇਖਿਆ, ਪਰ ਮੇਰੀ ਨਜ਼ਰ ਵਿੱਚ ਕੁਝ ਨਹੀਂ ਆ ਰਿਹਾ ਸੀ। ਬਸ ਆਲੇ-ਦੁਆਲੇ ਕੁਝ ਦਰੱਖਤ ਤੇ ਕੁਝ ਖੇਤ ਹੀ ਦਿਸ ਰਹੇ ਸੀ। ਹਾਲਾਂਕਿ ਗਰਮੀਆਂ ਦਾ ਮੌਸਮ ਸੀ, ਪਰ ਫਿਰ ਵੀ ਦੂਰ-ਦੂਰ ਤੱਕ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਜਦੋਂ ਕਿ ਆਮ ਤੌਰ ਤੇ ਸਰਦੀਆਂ ਦੇ ਮੁਕਾਬਲੇ ਵਿੱਚ ਗਰਮੀਆਂ ਦੀ ਰਾਤ ਨੂੰ ਲੋਕ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਸੀ, ਪਰ ਇੱਥੇ ਇੱਦਾਂ ਲੱਗ ਰਿਹਾ ਸੀ ਜਿੱਦਾਂ ਇਨਸਾਨ ਹੀ ਨਹੀਂ ਰਹਿੰਦੇ ਇੱਥੇ। ਮੈਨੂੰ ਪਤਾ ਸੀ ਕਿ ਰਾਤ ਦੇ 8 ਕੁ ਵਜੇ ਤੱਕ ਇੱਥੇ ਰਿਕਸ਼ਾ ਮਿਲ ਜਾਂਦਾ, ਇਸ ਲਈ ਮੈਂ 8 ਵਜੇ ਤੋਂ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਾਂ, ਨਹੀਂ ਤਾਂ ਉੱਥੋਂ 7 ਕਿਲੋਮੀਟਰ ਦੀ ਯਾਤਰਾ ਪੈਦਲ ਹੀ ਕਰਨੀ ਪੈਣੀ ਸੀ। ਮੋਬਾਈਲ ਦੀ ਵੀ ਕੋਈ ਸੁਵਿਧਾ ਨਹੀਂ ਸੀ, ਨਹੀਂ ਤਾਂ ਫੋਨ ਕਰਕੇ ਆਪਣੇ ਕਿਸੇ ਭੈਣ ਭਰਾ ਨੂੰ ਹੀ ਬੁਲਾ ਲੈਂਦਾ। ਮੈਂ ਸਿਗਰਟ ਕੱਢੀ, ਧੂੰਆਂ ਜਿਹਾ ਕੱਢਿਆ ਤੇ ਤੁਰ ਪਿਆ। ਸਮਾਨ ਦੇ ਤੌਰ ਤੇ ਬਸ ਮੇਰੇ ਕੋਲ ਇੱਕ ਛੋਟਾ ਜਿਹਾ ਬੈਗ ਸੀ, ਜਿਹਦੇ ਵਿੱਚ ਇੱਕ ਮਠਿਆਈ ਦਾ ਡੱਬਾ ਤੇ ਚਾਰ ਕੁ ਸੂਟ ਸੀ ਤੇ ਛੋਟੀਆਂ-ਮੋਟੀਆਂ ਚੀਜ਼ਾਂ ਸੀ ਜੋ ਮੇਰੇ ਘਰਦਿਆਂ ਨੇ ਮਾਸੀ ਲਈ ਦਿੱਤੀਆਂ ਸੀ। ਮੈਂ ਇੱਥੇ 10 ਕੁ ਸਾਲ ਪਹਿਲਾਂ ਇੱਕ ਵਾਰ ਆਇਆ ਸੀ। ਸਵੇਰੇ ਨਿਕਲਿਆ ਤਾਂ ਜਲਦੀ ਸੀ, ਪਰ ਇੱਕ ਲੰਬਾ ਰਸਤਾ ਤੇ ਦੂਸਰਾ ਬੱਸ ਖਰਾਬ ਹੋ ਗਈ ਸੀ, ਇਸ ਲਈ ਰਾਤ ਹੋ ਗਈ। ਸ਼ਹਿਰ ਤੋਂ ਇੱਥੋਂ ਤੱਕ ਮਸਾਂ ਬੱਸਾਂ ਦੋ ਹੀ ਆਉਂਦੀਆਂ ਸੀ, ਜਿਹਦੇ ਵਿੱਚ ਇੱਕ ਤਾਂ ਪਹਿਲਾਂ ਚਲੀ ਜਾਂਦੀ ਸੀ ਤੇ ਦੂਸਰੀ ਸ਼ਾਮ ਨੂੰ 5 ਵਜੇ ਤੁਰਦੀ ਸੀ। ਮੈਨੂੰ ਸ਼ਾਮ ਵਾਲੀ ਬੱਸ ਮਿਲੀ ਸੀ, ਜੋ ਰਸਤੇ ਵਿੱਚ ਖਰਾਬ ਹੋ ਗਈ ਸੀ, ਪਰ ਮਕੈਨਿਕ ਸ਼ਹਿਰ ਵਿੱਚੋਂ ਲਿਆਉਣਾ ਪਿਆ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਸਮਾਂ ਬਰਬਾਦ ਹੋ ਗਿਆ। ਫਿਰ ਇੱਦਾਂ ਵੀ ਨਹੀਂ ਸੀ ਕਿ ਮੈਂ ਉੱਥੇ ਜਲਦੀ ਪਹੁੰਚ ਜਾਂਦਾ, ਇਸ ਲਈ ਮੇਰੇ ਕੋਲ ਇੰਤਜ਼ਾਰ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਮੈਂ ਮੋਢੇ ਤੇ ਰੱਖੇ ਬੈਗ ਨੂੰ ਲਟਕਾ ਕੇ ਸਿਗਰਟ ਲੈ ਕੇ ਪੀਂਦਾ ਰਿਹਾ। ਹੌਲੀ-ਹੌਲੀ ਤੁਰਿਆ ਜਾ ਰਿਹਾ ਸੀ, ਪਰ ਮੈਨੂੰ ਪਤਾ ਸੀ ਕਿ 7 ਕਿਲੋਮੀਟਰ ਦੂਰ ਤੁਰਨਾ ਹੀ ਪੈਣਾ, ਕਿਉਂਕਿ ਜਿਸ ਤਰ੍ਹਾਂ ਦਾ ਇਹ ਇਲਾਕਾ ਸੀ ਸ਼ਾਇਦ ਹੀ ਇੱਥੇ ਕੋਈ ਸਵਾਰੀ ਮਿਲਦੀ ਜੋ ਮੈਨੂੰ ਮੇਰੇ ਟਿਕਾਣੇ ਤੱਕ ਪਹੁੰਚਾ ਦਿੰਦੀ। 2 ਕਿਲੋਮੀਟਰ ਤੱਕ ਤੁਰਨ ਤੋਂ ਬਾਅਦ ਇੱਕ ਛੋਟਾ ਜਿਹਾ ਪਿੰਡ ਆਇਆ, ਪਰ ਇਹ ਮੇਰੀ ਮਾਸੀ ਦਾ ਪਿੰਡ ਨਹੀਂ ਸੀ। ਮੈਂ ਹਜੇ 5 ਕਿਲੋਮੀਟਰ ਹੋਰ ਤੁਰਨਾ ਸੀ। ਇਹ ਸੋਚ ਕੇ ਤਾਂ ਮੇਰੀ ਜਾਨ ਹੀ ਨਿਕਲੀ ਜਾ ਰਹੀ ਸੀ। ਤੇ ਫਿਰ ਪਿੰਡ ਵਿੱਚ ਫਿਰਨ ਵਾਲੇ ਅਵਾਰਾ ਕੁੱਤਿਆਂ ਤੋਂ ਬਚਣ ਲਈ ਪਿੰਡ ਦੇ ਵਿੱਚੋਂ ਲੰਘਣ ਦੀ ਬਜਾਏ ਮੈਂ ਬਾਹਰ ਵਾਲਾ ਰਸਤਾ ਸਹੀ ਸਮਝਿਆ। ਇੰਨਾ ਤਾਂ ਮੈਨੂੰ ਪਤਾ ਸੀ ਕਿ ਇਸ ਤੋਂ ਬਾਅਦ ਇੱਕ ਹੋਰ ਪਿੰਡ ਆਉਣ ਵਾਲਾ। 3 ਕਿਲੋਮੀਟਰ ਤੋਂ ਬਾਅਦ ਮੇਰੀ ਮਾਸੀ ਦਾ ਪਿੰਡ ਆਊਗਾ, ਜਿੱਥੇ ਮੈਂ ਜਾਣਾ ਸੀ। ਮਾਸੀ ਨੇ ਵੀ ਰਹਿਣ ਦੇ ਲਈ ਪਿੰਡ ਅਖੀਰ ਤੇ ਹੀ ਚੁਣਿਆ ਸੀ। ਮੈਂ ਤੁਰਦਾ ਹੋਇਆ ਬੜਬੜਾਉਂਦਾ ਰਿਹਾ ਸੀ। ਮੇਰੀਆਂ ਲੱਤਾਂ ਵੀ ਥੱਕ ਗਈਆਂ ਸੀ। ਸੋਚਿਆ ਕਿ ਹਿੰਮਤ ਨਹੀਂ ਹਾਰਨੀ, ਹਜੇ ਰਸਤਾ ਬਹੁਤ ਲੰਬਾ। ਮੈਨੂੰ ਕੁਝ ਦੂਰ ਇੱਕ ਰੌਸ਼ਨੀ ਜਿਹੀ ਨਜ਼ਰ ਆਉਣ ਦਾ ਅੰਦਾਜ਼ਾ ਹੋ ਰਿਹਾ ਸੀ। ਮੈਂ ਹੌਸਲਾ ਜਿਹਾ ਆਪਣੇ ਆਪ ਨੂੰ ਦਿੱਤਾ ਤੇ ਤੁਰਦਾ ਰਿਹਾ। ਕੁਝ ਦੇਰ ਤੁਰਨ ਤੋਂ ਬਾਅਦ ਮੈਂ ਥੱਕ ਗਿਆ ਸੀ ਤੇ ਇੱਕ ਜਗ੍ਹਾ 'ਤੇ ਬੈਠ ਗਿਆ। ਬੱਸ ਸਟੈਂਡ ਤੋਂ ਲੈ ਕੇ ਤੁਰਦਾ ਤੁਰਦਾ ਬੱਸ ਦੋ ਥਾਵਾਂ 'ਤੇ ਹੀ ਰੁਕਿਆ ਸੀ। ਪਿੰਡ ਦੀ ਰੌਸ਼ਨੀ ਹਜੇ ਵੀ ਬਹੁਤ ਦੂਰ ਲੱਗ ਰਹੀ ਸੀ, ਪਰ ਮੈਂ ਤਾਂ ਸਾਹ ਲੈਣ ਲਈ ਬੈਠ ਗਿਆ ਸੀ। ਮੇਰਾ ਦਿਲ ਨਹੀਂ ਕਰ ਰਿਹਾ ਸੀ ਕਿ ਮੈਂ ਇੱਥੋਂ ਉੱਠ ਜਾਵਾਂ। ਮੇਰਾ ਦਿਲ ਇਹੀ ਕਰਦਾ ਸੀ ਕਿ ਮੈਂ ਇੱਥੇ ਜ਼ਮੀਨ 'ਤੇ ਹੀ ਸੌਂ ਜਾਵਾਂ, ਪਰ ਇੱਦਾਂ ਸਿਰਫ ਸੋਚ ਸਕਦਾ ਸੀ, ਪਰ ਕਰ ਨਹੀਂ ਸਕਦਾ ਸੀ। ਕਾਫੀ ਦੇਰ ਉੱਥੇ ਹੀ ਬੈਠਾ ਰਿਹਾ ਤੇ ਸਿਗਰਟ ਪੀਂਦਾ ਰਿਹਾ। ਫਿਰ ਹਿੰਮਤ ਕਰਕੇ ਉੱਠ ਗਿਆ। ਸੋਚਿਆ ਕਿ ਹੁਣ ਤਾਂ ਤੁਰਨਾ ਹੀ ਪੈਣਾ, ਆਪਣੇ ਰਸਤੇ ਨੂੰ ਪੂਰਾ ਕਰਕੇ ਹੀ ਸਾਹ ਲਊਂਗਾ। ਹਜੇ ਮੈਂ ਥੋੜ੍ਹਾ ਜਿਹਾ ਹੀ ਤੁਰਿਆ ਸੀ ਕਿ ਮੈਨੂੰ ਆਪਣੇ ਇੱਕ ਸਾਈਡ ਤੋਂ ਕਿਸੇ ਚੀਜ਼ ਦੇ ਭੱਜਣ ਦੀ ਆਵਾਜ਼ ਆਈ। ਮੈਂ ਉੱਥੇ ਹੀ ਰੁਕ ਗਿਆ ਤੇ ਡਰ ਨਾਲ ਆਲੇ ਦੁਆਲੇ ਦੇਖਣ ਲੱਗ ਪਿਆ। ਬਹੁਤ ਹਨੇਰਾ ਸੀ ਤੇ ਕੁਝ ਕਦਮ ਅੱਗੇ ਤੁਰਿਆ, ਪਰ ਮੈਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਮੈਂ ਸੋਚਿਆ ਕਿ ਸ਼ਾਇਦ ਕੋਈ ਕੁੱਤਾ ਹੋਊਗਾ। ਆਪਣੇ ਆਪ ਨੂੰ ਤਸੱਲੀ ਦਿੱਤੀ ਤੇ ਫਿਰ ਤੁਰ ਪਿਆ। ਮੈਨੂੰ ਤਾਂ ਮੁਸੀਬਤ ਵੇਲੇ ਆਪਣਾ ਰੱਬ ਹੀ ਯਾਦ ਆ ਰਿਹਾ ਸੀ ਤੇ ਵਾਕਈ ਹੀ ਇਨਸਾਨ ਇੰਨਾ ਖੁਦਗਰਜ਼ ਆ ਕਿ ਰੱਬ ਸਿਰਫ ਮੁਸੀਬਤ ਵੇਲੇ ਹੀ ਯਾਦ ਆਉਂਦਾ। ਮੈਂ ਆਪਣੇ ਰੱਬ ਨੂੰ ਯਾਦ ਕਰ ਰਿਹਾ ਸੀ ਤੇ ਅੱਗੇ ਤੁਰਿਆ ਜਾ ਰਿਹਾ ਸੀ। ਮੈਂ ਉਸ ਅਕਾਲ ਪੁਰਖ ਦਾ ਨਾਮ ਆਪਣੇ ਦਿਲੋਂ ਲੈ ਰਿਹਾ ਸੀ ਤੇ ਮੈਨੂੰ ਕਾਫੀ ਹਿੰਮਤ ਮਿਲ ਰਹੀ ਸੀ। ਦੂਸਰਾ ਪਿੰਡ ਵੀ ਲਾਗੇ ਆ ਗਿਆ ਸੀ। ਮੈਂ ਇਸ ਪਿੰਡ ਦੇ ਵਿੱਚੋਂ ਲੰਘ ਕੇ ਹੀ ਅੱਗੇ ਜਾਣਾ ਸੀ, ਕਿਉਂਕਿ ਚਾਰੇ ਪਾਸੇ ਖੇਤ ਹੀ ਸੀ। ਰਸਤਾ ਸਿਰਫ ਪਿੰਡ ਦੇ ਵਿੱਚੋਂ ਹੀ ਲੰਘਦਾ ਸੀ। ਪਿੰਡ ਦੇ ਵਿੱਚ ਮੈਂ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਸੋਟੀ ਚੁੱਕ ਲਈ ਕਿ ਕੁੱਤੇ ਮੈਨੂੰ ਕਿਤੇ ਪੈ ਨਾ ਜਾਣ। ਕਿਤੇ ਕਿਤੇ ਘਰ ਦੇ ਬਾਹਰ ਕੋਈ ਥੋੜ੍ਹੀ ਥੋੜ੍ਹੀ ਰੌਸ਼ਨੀ ਆ ਰਹੀ ਸੀ। ਮੈਨੂੰ ਤਾਂ ਲੋਕ ਵੀ ਬਾਹਰ ਸੁੱਤੇ ਹੋਏ ਨਜ਼ਰ ਆ ਰਹੇ ਸੀ। ਪਿੰਡ ਵਿੱਚ ਗਰਮੀਆਂ ਨੂੰ ਲੋਕ ਅਕਸਰ ਹੀ ਬਾਹਰ ਸੌਂਦੇ ਸੀ। ਮੈਂ ਦੋ ਗਲੀਆਂ ਵਿੱਚੋਂ ਲੰਘ ਕੇ ਕਾਫੀ ਖੁੱਲ੍ਹੇ ਮੈਦਾਨ ਵਿੱਚ ਆ ਗਿਆ ਸੀ। ਕੁਝ ਦੂਰ ਜਾ ਕੇ ਦੇਖਿਆ ਤਾਂ ਮੈਨੂੰ ਹਜੇ ਵੀ ਆਪਣੀ ਮਾਸੀ ਦਾ ਘਰ 2 ਕਿਲੋਮੀਟਰ ਦੀ ਦੂਰੀ 'ਤੇ ਲੱਗ ਰਿਹਾ ਸੀ। ਹਾਲਾਂਕਿ ਮੇਰੀਆਂ ਲੱਤਾਂ ਬਹੁਤ ਜ਼ਿਆਦਾ ਥੱਕ ਗਈਆਂ ਸੀ, ਪਰ ਪ੍ਰੋਬਲਮ ਤਾਂ ਇਹ ਸੀ ਕਿ ਮੈਨੂੰ ਕੋਈ ਵੀ ਨਹੀਂ ਜਾਣਦਾ ਸੀ ਜਿਹਦੇ ਕੋਲ ਮੈਂ ਰਾਤ ਗੁਜ਼ਾਰ ਸਕਾਂ। ਮੈਂ ਮਨ ਵਿੱਚ ਸੋਚਿਆ ਕਿ ਹਿੰਮਤ ਕਰ ਦਲਜੀਤ ਸਿਆਂ, ਤੇਰੀ ਮੰਜ਼ਿਲ ਲਾਗੇ ਹੀ ਆ। ਮੈਂ ਆਪਣੇ ਆਪ ਨੂੰ ਕਿਹਾ ਤੇ ਤੁਰਿਆ ਹੀ ਜਾ ਰਿਹਾ ਸੀ। ਮੈਨੂੰ ਥੋੜ੍ਹੀ ਦੂਰ ਇੱਕ ਘਰ ਦਾ ਟੁੱਟਾ ਜਿਹਾ ਦਰਵਾਜ਼ਾ ਖੁੱਲ੍ਹਿਆ ਹੋਇਆ ਦਿਸਿਆ। ਉੱਥੇ ਇੱਕ ਜਵਾਨ ਕੁੜੀ ਸੀ ਜੋ ਕਿ ਹੌਲੀ ਹੌਲੀ ਤੁਰਦੀ ਹੋਈ ਮੇਰੇ ਕੋਲ ਆ ਗਈ ਤੇ ਮੈਨੂੰ ਕਹਿਣ ਲੱਗੀ, ਤੁਸੀਂ ਕੌਣ? ਰਾਤ ਨੂੰ ਇਸ ਵੇਲੇ ਇੱਥੇ ਕੀ ਕਰ ਰਹੇ ਹੋ? ਉਹ ਮਸਾਂ 17 ਕੁ ਸਾਲ ਦੀ ਬਹੁਤ ਹੀ ਸੋਹਣੀ ਕੁੜੀ ਸੀ, ਜਿਹਨੇ ਸਾਦੇ ਜਿਹੇ ਕੱਪੜੇ ਪਾਏ ਹੋਏ ਸੀ। ਮੈਂ ਉਸ ਪਿੰਡ ਵਿੱਚ ਹੀ ਜਾਣਾ ਸੀ। ਮੈਂ ਇੱਕ ਹੱਥ ਨਾਲ ਉਸ ਪਿੰਡ ਵੱਲ ਇਸ਼ਾਰਾ ਕਰ ਦਿੱਤਾ। ਨਾ ਚਾਹੁੰਦੇ ਹੋਏ ਵੀ ਮੇਰੀ ਨਜ਼ਰ ਉਸ ਕੁੜੀ ਦੇ ਪੈਰਾਂ ਵੱਲ ਚਲੀ ਗਈ। ਉਹ ਕਹਿਣ ਲੱਗੀ, ਡਰ ਨਾ, ਮੈਂ ਚੁੜੇਲ ਨਹੀਂ। ਮੇਰੀਆਂ ਨਜ਼ਰਾਂ ਨੂੰ ਹੀ ਸਮਝ ਕੇ ਉਹ ਮੁਸਕਰਾ ਕੇ ਮੈਨੂੰ ਕਹਿਣ ਲੱਗੀ। ਮੈਂ ਸ਼ਰਮਿੰਦਾ ਜਿਹਾ ਹੋ ਗਿਆ। ਕਹਿਣ ਲੱਗੀ, ਤੁਸੀਂ ਕਿੱਥੋਂ ਆਏ ਹੋ? ਮੈਂ ਉਹਨੂੰ ਆਪਣੇ ਸ਼ਹਿਰ ਦਾ ਨਾਮ ਦੱਸਿਆ ਤੇ ਮੈਂ ਕਿਹਾ ਕਿ ਮੈਂ ਉਸ ਪਿੰਡ ਦੇ ਵਿੱਚ ਮੇਰੀ ਮਾਸੀ ਰਹਿੰਦੀ ਆ, ਜਿਹਨੂੰ ਮੈਂ ਮਿਲਣ ਲਈ ਆਇਆ ਸੀ। ਬੱਸ ਖਰਾਬ ਹੋਣ ਦਾ ਕਰਕੇ ਮੈਂ ਲੇਟ ਹੋ ਗਿਆ। ਇਸ ਪਿੰਡ ਦੀਆਂ ਕੁੜੀਆਂ ਸਾਡੇ ਸਕੂਲ ਵਿੱਚ ਹੀ ਪੜ੍ਹਦੀਆਂ ਸੀ ਤੇ ਉਹਨਾਂ ਕੁੜੀਆਂ ਵਿੱਚੋਂ ਇੱਕ ਕੁੜੀ ਮੇਰੀ ਬਹੁਤ ਚੰਗੀ ਦੋਸਤ ਬਣੀ ਹੋਈ ਸੀ। ਪਤਾ ਨਹੀਂ ਹੁਣ ਉਹ ਕਿੱਥੇ ਗਈ ਹੋਊਗੀ, ਕਈ ਸਾਲ ਹੋ ਗਏ ਉਹਨੂੰ ਦੇਖਿਆ ਹੀ ਨਹੀਂ। ਉਹ ਬੜੇ ਅਜੀਬ ਜਿਹੇ ਅਜੀਬ ਜਿਹੇ ਤੇ ਦੁੱਖ ਵਾਲੇ ਲਹਿਜੇ ਨਾਲ ਦੇਖਣ ਲੱਗੀ। ਮੈਂ ਕਿਹਾ, "ਕੁਲਜੀਤ ਮੇਰੀ ਕਜ਼ਨ ਸਿਸਟਰ ਦਾ ਨਾਮ ਆ।" ਮੈਂ ਅਚਾਨਕ ਕਿਹਾ ਤੇ ਆਪਣੀ ਮਾਸੀ ਦਾ ਨਾਮ ਦੱਸਿਆ। ਉਹ ਕਹਿਣ ਲੱਗੀ, "ਉਹ ਕੁੜੀ ਕੁਲਜੀਤ?" ਮੇਰੀ ਮਾਸੀ ਦਾ ਨਾਮ ਸੁਣਦੇ ਹੀ ਉਸ ਕੁੜੀ ਦੀਆਂ ਅੱਖਾਂ ਵਿੱਚ ਚਮਕ ਜਿਹੀ ਆ ਗਈ ਤੇ ਕਹਿਣ ਲੱਗੀ, "ਹਾਂ ਹਾਂ, ਬਿਲਕੁਲ ਉਹੀ, ਉਹਦੇ ਪਾਪਾ ਦਾ ਨਾਮ ਵੀ ਇਹੀ ਸੀ। ਤੁਸੀਂ ਉਹਦੇ ਕਜ਼ਨ ਹੋ?" ਮੈਂ ਕਿਹਾ, "ਹਾਂ, ਮੈਂ ਉਹਦਾ ਕਜ਼ਨ ਆ।" ਨਾਲ ਹੀ ਮੈਂ ਉਹਨੂੰ ਉਹਦਾ ਨਾਮ ਪੁੱਛ ਲਿਆ ਤੇ ਉਹ ਮੈਨੂੰ ਕਹਿਣ ਲੱਗੀ ਕਿ ਮੇਰਾ ਨਾਮ ਪਿੰਕੀ ਆ। ਹੈਰਾਨੀ ਦੀ ਗੱਲ ਇਹ ਸੀ ਕਿ ਉਹ ਕਾਫੀ ਦੇਰ ਮੇਰੇ ਨਾਲ ਇੱਦਾਂ ਹੀ ਖੜ੍ਹੀ ਗੱਲਾਂ ਕਰੀ ਜਾ ਰਹੀ ਸੀ, ਜਿੱਦਾਂ ਉਹਨੂੰ ਕੋਈ ਜਲਦੀ ਨਹੀਂ ਤੇ ਨਾ ਹੀ ਉਹਦੇ ਘਰਦਿਆਂ ਨੂੰ ਉਹਦੇ ਵੱਲੋਂ ਕੋਈ ਪ੍ਰੋਬਲਮ ਆ। ਕਹਿਣ ਲੱਗੀ, "ਤੁਸੀਂ ਇੱਦਾਂ ਕਰੋ ਕਿ ਸਾਡੇ ਘਰ ਰਾਤ ਗੁਜ਼ਾਰ ਲਵੋ, ਸਵੇਰੇ ਹੁੰਦੇ ਹੀ ਚਲੇ ਜਾਣਾ। ਵੈਸੇ ਵੀ ਤੁਸੀਂ ਕਾਫੀ ਰਸਤਾ ਤੁਰ ਕੇ ਆਏ ਹੋ ਤੇ ਥੱਕ ਗਏ ਹੋਵੋਗੇ। ਮੈਂ ਉੱਥੇ ਖੜ੍ਹੀ ਤੁਹਾਨੂੰ ਦੇਖ ਰਹੀ ਸੀ ਜਦੋਂ ਤੁਹਾਨੂੰ ਕੁੱਤਿਆਂ ਨੇ ਘੇਰ ਲਿਆ ਸੀ। ਮੈਨੂੰ ਕੁੱਤਿਆਂ ਤੋਂ ਬਹੁਤ ਡਰ ਲੱਗਦਾ, ਇਸ ਲਈ ਮੈਂ ਲੁੱਕ ਕੇ ਵੇਖਦੀ ਰਹੀ।" ਪਿੰਕੀ ਦੀ ਇਹ ਗੱਲ ਸੁਣ ਕੇ ਮੈਨੂੰ ਹਾਸਾ ਜਿਹਾ ਆ ਗਿਆ। ਉਹਨੇ ਮੈਨੂੰ ਮਾੜਾ ਤਾਂ ਨਹੀਂ ਕਿਹਾ ਸੀ। ਮੈਂ ਸੱਚੀਂ ਕਾਫੀ ਤੁਰ ਕੇ ਥੱਕ ਗਿਆ ਸੀ, ਪਰ ਇੱਦਾਂ ਕਿਸੇ ਅਜਨਬੀ ਕੁੜੀ ਦੇ ਘਰ ਰਾਤ ਗੁਜ਼ਾਰਨਾ ਠੀਕ ਨਹੀਂ ਸੀ। ਸ਼ਾਇਦ ਇਹਦੇ ਘਰਦਿਆਂ ਨੂੰ ਇਹ ਗੱਲ ਚੰਗੀ ਵੀ ਨਾ ਲੱਗੇ। ਮੈਂ ਸੋਚਿਆ ਤੇ ਆਪਣੀ ਸੋਚ ਦਾ ਇਜ਼ਹਾਰ ਉਸ ਕੁੜੀ ਨੂੰ ਵੀ ਕਰ ਦਿੱਤਾ। "ਘਰ ਵਿੱਚ ਸਿਰਫ ਮੇਰੀ ਮਾਂ ਹੀ ਆ," ਪਿੰਕੀ ਕਹਿਣ ਲੱਗੀ ਤਾਂ ਮੈਨੂੰ ਬੜੀ ਹੈਰਾਨੀ ਜਿਹੀ ਹੋਈ। ਉਹ ਕਹਿਣ ਲੱਗੀ ਕਿ ਤੁਸੀਂ ਮੇਰੀ ਸਹੇਲੀ ਦੇ ਕਜ਼ਨ ਹੋ ਤੇ ਮੇਰੇ ਲਈ ਅਜਨਬੀ ਨਹੀਂ। ਉਹਨੇ ਮੁਸਕਰਾ ਕੇ ਕਿਹਾ ਤੇ ਮੈਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਸੀ। ਪਿੰਕੀ ਨੇ ਬੜੀ ਹੀ ਹਮਦਰਦੀ ਨਾਲ ਮੈਨੂੰ ਰਾਤ ਗੁਜ਼ਾਰਨ ਲਈ ਕਿਹਾ ਸੀ ਤਾਂ ਕਿ ਮੈਨੂੰ ਹੋਰ ਜ਼ਿਆਦਾ ਪਰੇਸ਼ਾਨੀ ਨਾ ਹੋਵੇ। ਸਵੇਰ ਆਰਾਮ ਨਾਲ ਇੱਥੋਂ ਮੈਂ ਜਾ ਸਕਦਾ ਸੀ। ਪਹਿਲਾਂ ਤਾਂ ਮੈਂ ਉਹਨੂੰ ਧਿਆਨ ਨਾਲ ਦੇਖਿਆ ਤੇ ਫਿਰ ਆਪਣਾ ਬੈਗ ਚੁੱਕ ਕੇ ਉਹਦੇ ਨਾਲ ਚਲਾ ਗਿਆ। ਮੈਂ ਸੋਚਿਆ ਕਿ 2 ਕਿਲੋਮੀਟਰ ਦਾ ਰਸਤਾ ਤੈਅ ਕਰਨ ਦੀ ਬਜਾਏ ਇੱਥੇ ਹੀ ਰਾਤ ਰੁਕ ਜਾਂਦਾ ਤੇ ਸਵੇਰ ਨੂੰ ਇੱਥੋਂ ਚਲਾ ਜਾਊਂਗਾ। ਘਰ ਵਿੱਚ ਵੜਦੇ ਹੀ ਮੈਨੂੰ ਬੜੀ ਹੈਰਾਨੀ ਹੋਈ ਕਿ ਇੱਕ ਕਮਰੇ ਦੇ ਅੱਗੇ ਛੋਟੇ ਜਿਹੇ ਵਿਹੜੇ ਦੇ ਵਿੱਚ ਦੋ ਮੰਜੀਆਂ ਡਾਹੀਆਂ ਹੋਈਆਂ ਸੀ। ਇੱਕ 'ਤੇ ਤਾਂ ਕੋਈ ਚਾਦਰ ਲੈ ਕੇ ਸੁੱਤਾ ਪਿਆ ਸੀ, ਜਦਕਿ ਦੂਸਰੀ ਖਾਲੀ ਸੀ। ਉਹ ਸ਼ਾਇਦ ਪਿੰਕੀ ਦੀ ਸੀ। ਹੈਰਾਨੀ ਇਸ ਗੱਲ ਦੀ ਹੋਈ ਕਿ ਘਰ ਬਿਲਕੁਲ ਵੀ ਸਾਫ਼ ਸੁਥਰਾ ਨਹੀਂ ਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਕਾਫੀ ਸਮੇਂ ਤੋਂ ਇੱਥੇ ਕੋਈ ਨਹੀਂ ਰਹਿੰਦਾ। ਇੱਕੋ ਕਮਰਾ ਸੀ ਤੇ ਉਹਦਾ ਵੀ ਦਰਵਾਜ਼ਾ ਨਹੀਂ ਸੀ। ਪਿੰਕੀ ਨੇ ਦੂਸਰੀ ਕੁੜੀ ਸ਼ੈਲੀ ਨੂੰ ਕਿਹਾ ਕਿ ਤੂੰ ਇੱਥੇ ਪੈ ਜਾ। ਉਹਨੇ ਇੱਕ ਮੰਜੇ ਵੱਲ ਇਸ਼ਾਰਾ ਕੀਤਾ ਤੇ ਮੈਂ ਸੋਚਿਆ ਕਿ ਇਹ ਦੋਨੋਂ ਇਸ ਘਰ ਵਿੱਚ ਰਹਿੰਦੀਆਂ ਹੋਣੀਆਂ, ਸ਼ਾਇਦ ਇਹਨਾਂ ਦਾ ਕੋਈ ਸਹਾਰਾ ਨਹੀਂ ਆ, ਇਸ ਲਈ ਗਰੀਬੀ ਦਾ ਕਰਕੇ ਘਰ ਦੀ ਹਾਲਤ ਇਹੋ ਜਿਹੀ ਹੈ। ਮੈਂ ਬਿਨਾਂ ਕੋਈ ਸਵਾਲ ਕੀਤੇ ਆਪਣਾ ਬੈਗ ਜ਼ਮੀਨ 'ਤੇ ਰੱਖਿਆ ਤੇ ਇੱਕ ਸਾਈਡ 'ਤੇ ਮੰਜੇ 'ਤੇ ਲੰਮਾ ਹੀ ਪੈ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਤੁਹਾਨੂੰ ਭੁੱਖ ਤਾਂ ਨਹੀਂ ਲੱਗੀ? ਸ਼ਾਇਦ ਉਹਨੂੰ ਖਿਆਲ ਆਇਆ ਕਿ ਮੈਨੂੰ ਭੁੱਖ ਵੀ ਲੱਗੀ ਹੋਊਗੀ। ਸੱਚਮੁੱਚ ਮੈਨੂੰ ਤਾਂ ਭੁੱਖ ਬਹੁਤ ਲੱਗੀ ਹੋਈ ਸੀ, ਪਰ ਘਰ ਦੀ ਇੱਦਾਂ ਦੀ ਹਾਲਤ ਤੇ ਇਸ ਵਕਤ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਕਰਕੇ ਉਹ ਰਾਤ ਨੂੰ ਤੰਗ ਹੋਣ। "ਧੀਏ, ਕੌਣ ਆ?" ਅਚਾਨਕ ਹੀ ਪਿੰਕੀ ਦੀ ਮਾਂ ਦੇ ਮੂੰਹ ਤੋਂ ਚਾਦਰ ਲਾਹ ਕੇ ਪੁੱਛਿਆ ਤੇ ਉਹ ਕਹਿਣ ਲੱਗੀ, "ਮਾਂ, ਕੋਈ ਮੁਸਾਫਰ ਆ, ਦੂਸਰੇ ਸ਼ਹਿਰ ਜਾਣਾ। ਮੈਂ ਕਿਹਾ ਰਾਤ ਜ਼ਿਆਦਾ ਹੋ ਗਈ ਸੀ, ਸਾਡੇ ਘਰ ਰਾਤ ਗੁਜ਼ਾਰ ਲਵੋ, ਸਵੇਰ ਹੁੰਦੇ ਹੀ ਚਲੇ ਜਾਣਾ।" ਪਿੰਕੀ ਦੀ ਮਾਂ ਨੇ ਕਿਹਾ, "ਚੰਗਾ ਕੀਤਾ ਧੀਏ, ਸ਼ਾਇਦ ਇਹ ਸਾਡੇ ਕੰਮ ਆ ਜਾਵੇ।" ਪਿੰਕੀ ਦੀ ਮਾਂ ਨੇ ਕਿਹਾ ਤੇ ਚਾਦਰ ਦੁਬਾਰਾ ਆਪਣੇ ਉੱਪਰ ਲੈ ਲਈ।
ਮੈਂ ਪਿੰਕੀ ਦੀ ਮਾਂ ਦੀ ਇਹ ਗੱਲ ਸੁਣ ਕੇ ਹੈਰਾਨ ਜਿਹਾ ਹੋ ਗਿਆ। ਮੈਂ ਤੁਹਾਡੇ ਕੀ ਕੰਮ ਆ ਸਕਦਾ? ਪਿੰਕੀ ਕਹਿਣ ਲੱਗੀ ਕਿ ਕੁਝ ਨਹੀਂ, ਬਸ ਤੁਸੀਂ ਆਰਾਮ ਕਰੋ। ਮੈਂ ਚੁੱਪ ਹੋ ਗਿਆ। ਮੇਰੇ ਦਿਮਾਗ ਵਿੱਚ ਕਈ ਸਵਾਲ ਆ ਰਹੇ ਸੀ ਕਿ ਸ਼ਾਇਦ ਇਹ ਮੇਰੇ ਕੋਲੋਂ ਕੁਝ ਪੈਸਿਆਂ ਦੀ ਮਦਦ ਚਾਹੁੰਦੇ। ਇਹ ਸੋਚ ਕੇ ਮੈਂ ਪਾਸਾ ਬਦਲਿਆ, ਪਰ ਮੈਂ ਸੋਚ ਲਿਆ ਸੀ ਕਿ ਸਵੇਰ ਜਾਣ ਤੋਂ ਪਹਿਲਾਂ ਹੀ ਇਹਨਾਂ ਦੀ ਮਦਦ ਜ਼ਰੂਰ ਕਰੂੰਗਾ। ਥਕਾਵਟ ਦਾ ਕਰਕੇ ਮੈਨੂੰ ਜਲਦੀ ਹੀ ਨੀਂਦ ਆ ਗਈ ਸੀ। ਸਵੇਰ ਸੂਰਜ ਦੀਆਂ ਕਿਰਨਾਂ ਪਈਆਂ ਤੇ ਮੇਰੀ ਅੱਖ ਖੁੱਲ੍ਹ ਗਈ। ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਇਆ ਕਿ ਮੈਂ ਕਿੱਥੇ ਹਾਂ। ਰਾਤ ਦਾ ਸਾਰਾ ਸੀਨ ਮੇਰੀਆਂ ਅੱਖਾਂ ਅੱਗੇ ਘੁੰਮਣ ਲੱਗ ਪਿਆ। ਮੈਂ ਫਟਾਫਟ ਮੰਜੇ ਤੋਂ ਉੱਠਿਆ ਤੇ ਇੱਧਰ-ਉੱਧਰ ਵੇਖਿਆ, ਪਰ ਉੱਥੇ ਕੋਈ ਨਹੀਂ ਸੀ। ਵਿਹੜੇ ਵਿੱਚ ਟੁੱਟੀ ਜਿਹੀ ਮੰਜੀ ਸੀ। ਉਹਨੂੰ ਦੇਖ ਕੇ ਲੱਗਦਾ ਕਿ ਜਿੱਦਾਂ ਇਹ ਕਈ ਸਾਲਾਂ ਤੋਂ ਇਹਦੇ 'ਤੇ ਕੋਈ ਲੰਮੇ ਹੀ ਨਹੀਂ ਪਿਆ। ਮੈਂ ਕਾਫੀ ਦੇਰ ਇੰਤਜ਼ਾਰ ਕਰਦਾ ਰਿਹਾ ਕਿ ਸ਼ਾਇਦ ਪਿੰਕੀ ਤੇ ਉਹਦੀ ਮਾਂ ਆ ਜਾਵੇ, ਪਰ ਕੁਝ ਮਿੰਟਾਂ ਤੱਕ ਕੋਈ ਨਹੀਂ ਆਇਆ ਤਾਂ ਪਿੰਕੀ ਨੂੰ ਆਵਾਜ਼ ਦਿੰਦੇ ਹੋਏ ਅੰਦਰ ਚਲਾ ਗਿਆ। ਕਮਰੇ ਵਿੱਚ ਇੱਕ ਟੁੱਟੀ ਜਿਹੀ ਕੁਰਸੀ ਦੇ ਇਲਾਵਾ ਕੁਝ ਨਹੀਂ ਸੀ। ਕਮਰੇ ਦੀ ਹਾਲਤ ਘਰ ਵਰਗੀ ਹੀ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਰਾਤ ਵਾਲਾ ਸਭ ਕੁਝ ਮੈਨੂੰ ਇੱਕ ਸੁਪਨਾ ਜਿਹਾ ਲੱਗ ਰਿਹਾ ਸੀ, ਪਰ ਮੈਂ ਇਸ ਘਰ ਵਿੱਚ ਆਇਆ ਸੀ, ਇਹ ਸੱਚ ਸੀ। ਮੈਂ ਇਸ ਘਰ ਵਿੱਚ ਆਪਣੀ ਮਰਜ਼ੀ ਨਾਲ ਨਹੀਂ ਆਇਆ ਸੀ, ਮੈਨੂੰ ਪੱਕਾ ਕਿਸੇ ਨੇ ਲਿਆਂਦਾ ਸੀ। ਮੈਨੂੰ ਇੱਥੇ ਲਿਆਉਣ ਵਾਲੀ ਉਹ ਕੁੜੀ ਨਹੀਂ ਦਿਸ ਰਹੀ ਸੀ ਤੇ ਘਰ ਦੀ ਹਾਲਤ ਤੋਂ ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਇੱਥੇ ਕੋਈ ਰਹਿੰਦਾ ਹੀ ਨਹੀਂ ਸੀ। ਇਸ ਘਰ ਵਿੱਚੋਂ ਨਿਕਲਦੇ ਹੀ ਲੋਕਾਂ ਨੇ ਮੈਨੂੰ ਬੜੀ ਅਜੀਬ ਜਿਹੀ ਨਜ਼ਰਾਂ ਨਾਲ ਦੇਖਿਆ, ਜਿੱਦਾਂ ਮੈਂ ਇਨਸਾਨ ਦੀ ਬਜਾਏ ਕੁਝ ਹੋਰ ਹੋਵਾਂ। ਮੈਂ ਆਪਣੀ ਮਾਸੀ ਦੇ ਘਰ ਪਹੁੰਚਣ ਤੱਕ ਮੈਂ ਉਸ ਕਿੱਸੇ ਬਾਰੇ ਸੋਚਦਾ ਰਿਹਾ। ਮੇਰੀ ਮਾਸੀ ਮੈਨੂੰ ਅਚਾਨਕ ਦੇਖ ਕੇ ਖੁਸ਼ ਹੋ ਗਈ ਤੇ ਕਹਿਣ ਲੱਗੀ, "ਦਲਜੀਤ ਸਿਆਂ, ਤੂੰ ਦੱਸਿਆ ਨਹੀਂ ਕਿ ਰਾਤ ਨੂੰ ਆਇਆ ਸੀ।" ਮੈਂ ਕਿਹਾ ਕਿ ਲੇਟ ਹੋਣ ਦਾ ਕਰਕੇ ਮੈਂ ਪਿਛਲੇ ਪਿੰਡ ਵਿੱਚ ਕਿਸੇ ਨੇ ਮੈਨੂੰ ਆਪਣੇ ਘਰ ਰੋਕ ਲਿਆ ਸੀ, ਇਸ ਲਈ ਮੈਂ ਉੱਥੋਂ ਸਵੇਰੇ-ਸਵੇਰੇ ਹੀ ਆ ਗਿਆ। ਮੈਂ ਥੋੜ੍ਹਾ ਬਹੁਤਾ ਦੱਸਿਆ, ਪਰ ਰਾਤ ਵਾਲੀ ਗੱਲ ਭੁੱਲ ਗਿਆ ਸੀ। ਤੀਸਰੇ ਦਿਨ ਮੈਨੂੰ ਮੇਰੀ ਮਾਸੀ ਦਾ ਮੁੰਡਾ ਆਪਣੇ ਦੋਸਤ ਨੂੰ ਮਿਲਣ ਲਈ ਲੈ ਗਿਆ। ਇਹ ਉਹੀ ਪਿੰਡ ਸੀ ਜਿੱਥੇ ਮੈਨੂੰ ਉਹ ਕੁੜੀ ਮਿਲੀ ਸੀ। ਗੱਲਾਂ-ਗੱਲਾਂ ਵਿੱਚ ਮੈਂ ਆਪਣੇ ਕਜ਼ਨ ਦੇ ਦੋਸਤ ਕੋਲੋਂ ਇਸ ਘਰ ਬਾਰੇ ਪੁੱਛਿਆ ਤਾਂ ਹੈਰਾਨ ਰਹਿ ਗਿਆ। ਉਹ ਕਹਿਣ ਲੱਗੇ ਕਿ ਭਾਈ ਸਾਹਿਬ, ਤੁਸੀਂ ਕਿਉਂ ਪੁੱਛ ਰਹੇ ਹੋ? ਮੈਂ ਸਾਰੀ ਗੱਲ ਉਹਨੂੰ ਦੱਸੀ ਤਾਂ ਮੇਰੀ ਮਾਸੀ ਦਾ ਮੁੰਡਾ ਤੇ ਉਹਦਾ ਦੋਸਤ ਦੋਨੋਂ ਹੈਰਾਨ ਹੋ ਗਏ। ਉਹ ਦੋਨੇ ਮੈਨੂੰ ਘੂਰਨ ਲੱਗ ਪਏ, ਜਿੱਦਾਂ ਉਹਨਾਂ ਨੂੰ ਮੇਰੀ ਦਿਮਾਗੀ ਹਾਲਤ 'ਤੇ ਸ਼ੱਕ ਜਿਹਾ ਹੋ ਗਿਆ ਹੋਵੇ। ਮੈਂ ਹੈਰਾਨ ਹੋ ਕੇ ਪੁੱਛਿਆ ਕਿ ਤੁਸੀਂ ਇੱਦਾਂ ਕਿਉਂ ਦੇਖ ਰਹੇ ਹੋ? ਤਾਂ ਉਹਨਾਂ ਨੇ ਜੋ ਕੁਝ ਮੈਨੂੰ ਦੱਸਿਆ, ਉਹ ਸੁਣ ਕੇ ਤਾਂ ਮੈਂ ਅੱਖਾਂ ਅੱਡ ਕੇ ਹੀ ਦੇਖਦਾ ਰਹਿ ਗਿਆ। ਮੇਰੇ ਕਜ਼ਨ ਨੇ ਦੱਸਿਆ ਕਿ ਦਲਜੀਤ, ਜਿਹੜੀ ਤੂੰ ਗੱਲ ਕਰ ਰਿਹਾ ਨਾ, ਉਹ ਘਰ ਕਈ ਸਾਲਾਂ ਤੋਂ ਬੰਦ ਆ। ਇਸ ਘਰ ਵਿੱਚ ਵਾਕਈ ਹੀ ਮਾਵਾਂ ਧੀਆਂ ਰਹਿੰਦੀਆਂ ਸੀ। ਉਹ ਦੋਨੋਂ ਬਹੁਤ ਚੰਗੀਆਂ ਔਰਤਾਂ ਸੀ। ਇਸ ਪਿੰਡ ਵਿੱਚ ਹੋਰ ਵੀ ਇੱਦਾਂ ਦੇ ਕਈ ਘਰ ਆ ਜੋ ਚੰਗੇ ਤੇ ਮਿਲਣ ਵਾਲੇ ਆ। ਪਿੰਕੀ ਤੇ ਉਹਦੀ ਮਾਂ ਵੀ ਇੱਦਾਂ ਦੀਆਂ ਹੀ ਸੀ। ਇੱਕ ਰਾਤ ਕਿਸੇ ਨੂੰ ਬਿਨਾਂ ਦੱਸੇ ਹੀ ਉਹ ਪਤਾ ਨਹੀਂ ਦੋਨੋਂ ਕਿੱਥੇ ਚਲੀਆਂ ਗਈਆਂ। ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗਾ। ਤੇ ਤੂੰ ਕਹਿ ਰਿਹਾ ਕਿ ਤੂੰ ਕੱਲ੍ਹ ਰਾਤ ਉਹਨਾਂ ਨੂੰ ਇਸ ਘਰ ਵਿੱਚ ਦੇਖਿਆ?
ਮੈਂ ਉਹਨਾਂ ਨੂੰ ਪਿੰਕੀ ਦੀ ਉਮਰ ਤੇ ਕੱਦ ਬਾਰੇ ਵੀ ਦੱਸਿਆ ਤੇ ਉਹ ਦੋਵੇਂ ਦੋਸਤ ਤਾਂ ਹੈਰਾਨ ਹੀ ਰਹਿ ਗਏ। ਉਹ ਬਿਲਕੁਲ ਇੱਦਾਂ ਦੀਆਂ ਹੀ ਸੀ, ਉਹਦੇ ਦੋਸਤ ਨੇ ਜ਼ੋਰ ਨਾਲ ਕਿਹਾ, ਪਰ ਗੱਲ ਕਿਸੇ ਦੀ ਸਮਝ ਵਿੱਚ ਨਹੀਂ ਆ ਰਹੀ ਸੀ। ਅਸੀਂ ਤਿੰਨੋਂ ਉੱਠ ਕੇ ਉਸ ਘਰ ਨੂੰ ਦੇਖਣ ਲਈ ਚਲੇ ਗਏ। ਉੱਥੇ ਬਿਨਾਂ ਸ਼ਾਂਤੀ ਦੇ ਹੋਰ ਕੁਝ ਵੀ ਨਹੀਂ ਸੀ। ਦਿਮਾਗ ਵਿੱਚ ਕਈ ਸਵਾਲ ਲੈ ਕੇ ਤਿੰਨੋਂ ਵਾਪਸ ਆ ਗਏ। ਮੈਨੂੰ ਤਾਂ ਇਹ ਜ਼ਰੂਰ ਪਤਾ ਲੱਗ ਗਿਆ ਸੀ ਕਿ ਪਿੰਕੀ ਕੁੜੀ ਹੀ ਆ, ਉਹ ਕੋਈ ਚੁੜੇਲ ਨਹੀਂ, ਤਾਂ ਉਹ ਇਨਸਾਨ ਵੀ ਨਹੀਂ ਸੀ। ਮੈਨੂੰ ਯਾਦ ਆਇਆ ਕਿ ਉਸ ਰਾਤ ਪਿੰਕੀ ਨੇ ਕਿਹਾ ਸੀ ਕਿ ਉਹ ਉਹਨੂੰ ਕਦੋਂ ਤੋਂ ਦੇਖ ਰਹੀ ਆ, ਪਰ ਅੱਗੇ ਨਹੀਂ ਆਈ ਕਿਉਂਕਿ ਉਹਨੂੰ ਕੁੱਤਿਆਂ ਤੋਂ ਡਰ ਲੱਗਦਾ ਸੀ। ਜਾਨਵਰਾਂ ਵਿੱਚ ਵੀ ਇਹ ਖਾਸੀਅਤ ਹੁੰਦੀ ਕਿ ਉਹ ਕੋਈ ਵੀ ਇੱਦਾਂ ਦੀ ਚੀਜ਼ ਦੇਖ ਲੈਂਦੇ ਆ ਜੋ ਇਨਸਾਨ ਨੂੰ ਨਜ਼ਰ ਨਹੀਂ ਆਉਂਦੀ। ਮੈਂ ਆਪਣੀ ਕਜ਼ਨ ਸਿਸਟਰ ਨੂੰ ਸਾਰੀ ਗੱਲ ਦੱਸੀ ਤੇ ਉਹ ਵੀ ਹੈਰਾਨ ਹੋ ਕੇ ਕਹਿਣ ਲੱਗੀ, ਬਿਲਕੁਲ ਵੀਰੇ, ਪਿੰਕੀ ਨਾਮ ਦੀ ਕੁੜੀ ਮੇਰੇ ਨਾਲ ਪੜ੍ਹਦੀ ਸੀ ਤੇ ਉਹ ਕਈ ਦਿਨਾਂ ਤੋਂ ਸਕੂਲ ਵਿੱਚ ਨਹੀਂ ਆਉਂਦੀ ਸੀ, ਤਾਂ ਟੀਚਰ ਨੇ ਵੀ ਸਕੂਲ ਦੇ ਚੌਕੀਦਾਰ ਨੂੰ ਭੇਜਿਆ ਸੀ, ਪਰ ਚੌਕੀਦਾਰ ਦੇ ਮੁਤਾਬਕ ਵੀ ਪਿੰਕੀ ਤੇ ਉਹਦੀ ਮਾਂ ਪਤਾ ਨਹੀਂ ਕਿੱਥੇ ਚਲੀਆਂ ਗਈਆਂ ਸੀ, ਤੇ ਤੁਸੀਂ ਕਹਿ ਰਹੇ ਹੋ ਕਿ ਉਹ ਤੁਹਾਨੂੰ ਇਸ ਘਰ ਵਿੱਚ ਮਿਲੀਆਂ, ਸ਼ਾਇਦ ਉਹ ਵਾਪਸ ਆ ਗਈ ਹੋਵੇਗੀ। ਮੇਰੀ ਕਜ਼ਨ ਨੇ ਵੀ ਆਪਣਾ ਖਿਆਲ ਜਿਹਾ ਦੱਸਿਆ, ਪਰ ਮੈਨੂੰ ਪਤਾ ਸੀ ਕਿ ਇਹ ਗੱਲ ਕੁਝ ਹੋਰ ਹੀ ਆ। ਜੇ ਉਹ ਵਾਪਸ ਆ ਗਈ ਹੁੰਦੀ ਤਾਂ ਉਹਦੇ ਘਰ ਦੀ ਹਾਲਤ ਇੱਦਾਂ ਦੀ ਨਾ ਹੁੰਦੀ। ਉਹ ਉਸ ਦਿਨ ਵੀ ਉਹਨੂੰ ਜ਼ਰੂਰ ਮਿਲਦੀ। ਉਹਦੇ ਪਿੰਡ ਵਾਲਿਆਂ ਨੇ ਇਹ ਸੋਚ ਲਿਆ ਸੀ ਕਿ ਇਸ ਗੱਲ ਦਾ ਪਤਾ ਕਰਕੇ ਹੀ ਰਹਾਂਗੇ। ਅਗਲੀ ਰਾਤ ਇਸ ਪਿੰਡ ਵਿੱਚ ਮੈਂ ਆਪਣੇ ਕਜ਼ਨ ਦੇ ਦੋਸਤ ਦੇ ਘਰ ਵਿੱਚ ਹੀ ਸੀ। ਰਾਤ ਦੇ 12 ਕੁ ਵਜੇ ਘਰੋਂ ਨਿਕਲਿਆ ਤੇ ਪਿੰਕੀ ਦੇ ਘਰ ਦੇ ਬਾਹਰ ਬੈਠ ਗਿਆ। ਉੱਥੇ ਮੈਨੂੰ ਬੈਠੇ-ਬੈਠੇ ਸਵੇਰ ਹੋ ਗਈ, ਪਰ ਕੁਝ ਵੀ ਪਤਾ ਨਾ ਲੱਗਿਆ। ਮੈਨੂੰ ਕਿਤੇ ਵੀ ਪਿੰਕੀ ਨਹੀਂ ਦਿਸੀ। ਅਗਲੀ ਰਾਤ ਫਿਰ ਉੱਥੇ ਹੀ ਸੀ। 12 ਵੱਜ ਗਏ ਤੇ ਮੈਨੂੰ ਪਿੰਕੀ ਦੇ ਘਰ ਦੇ ਲਾਗੇ ਇੱਕ ਚਿੱਟਾ ਜਿਹਾ ਪਰਛਾਵਾਂ ਨਜ਼ਰ ਆਇਆ। ਮੈਂ ਉਹਦੇ ਵੱਲ ਤੁਰ ਪਿਆ। ਮੈਂ ਉਹਦੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਪਿੰਕੀ ਨੂੰ ਪਹਿਚਾਣ ਗਿਆ। ਪਿੰਕੀ ਆਪਣਾ ਚਿੱਟਾ ਜਿਹਾ ਚਿਹਰਾ ਲੈ ਕੇ ਮੇਰੇ ਕੋਲ ਆਉਂਦੀ ਦੇਖ ਰਹੀ ਸੀ। ਕੌਣ ਆ ਤੁਸੀਂ? ਮੈਂ ਉਹਦੇ ਕੋਲ ਜਾਂਦੇ ਹੀ ਪੁੱਛਿਆ। ਤੁਸੀਂ? ਮੈਂ ਕੋਲ ਜਾ ਕੇ ਕਿਹਾ, ਮੇਰੇ ਪਿੱਛੇ ਆ ਜਾਓ। ਉਹ ਵਾਪਸ ਘਰ ਚਲੀ ਗਈ। ਮੈਂ ਕੁਝ ਸੋਚਿਆ ਤੇ ਫਿਰ ਪਿੰਕੀ ਦੇ ਪਿੱਛੇ ਚਲਾ ਗਿਆ। ਪਿੰਕੀ ਦੇ ਪਿੱਛੇ ਹੀ ਘਰ ਵਿੱਚ ਚਲਾ ਗਿਆ ਤੇ ਹੈਰਾਨ ਹੋ ਗਿਆ। ਬਿਲਕੁਲ ਉਸੇ ਰਾਤ ਦੀ ਤਰ੍ਹਾਂ ਅੱਜ ਵੀ ਮੰਜੇ 'ਤੇ ਕੋਈ ਚਾਦਰ ਲੈ ਕੇ ਸੁੱਤਾ ਪਿਆ ਸੀ। ਮੇਰੇ ਪੈਰਾਂ ਦੀ ਆਵਾਜ਼ ਸੁਣ ਕੇ ਉਹਨੇ ਆਪਣੇ ਚਿਹਰੇ ਤੋਂ ਚਾਦਰ ਪਿੱਛੇ ਕੀਤੀ ਤੇ ਪੁੱਛਿਆ ਕਿ ਕੌਣ ਆ? ਪਿੰਕੀ ਕਹਿਣ ਲੱਗੀ, ਮਾਂ, ਉਸ ਦਿਨ ਵਾਲਾ ਦਲਜੀਤ ਆ। ਇਹ ਜਵਾਬ ਸੁਣਦੇ ਹੀ ਫਿਰ ਉਹਨੇ ਆਪਣੀ ਚਾਦਰ ਉੱਪਰ ਲੈ ਲਈ। ਪਿੰਕੀ ਨੇ ਮੈਨੂੰ ਇਸ਼ਾਰਾ ਕੀਤਾ ਤੇ ਕਮਰੇ ਵਿੱਚ ਚਲੀ ਗਈ। ਮੈਂ ਵੀ ਹੈਰਾਨ ਸੀ। ਮੈਂ ਉਹਦੇ ਮਗਰ ਹੀ ਕਮਰੇ ਵਿੱਚ ਚਲਾ ਗਿਆ। ਪਿੰਕੀ ਕਮਰੇ ਦੇ ਵਿੱਚ ਖੜ੍ਹੀ ਜ਼ਮੀਨ ਵੱਲ ਹੀ ਦੇਖੀ ਜਾ ਰਹੀ ਸੀ ਤੇ ਕਹਿਣ ਲੱਗੀ, ਅਸੀਂ ਕਈ ਸਾਲਾਂ ਤੋਂ ਇੱਥੇ ਆਂ। ਉਹਨੇ ਫਰਸ਼ ਵੱਲ ਉਂਗਲੀ ਕਰਕੇ ਇਸ਼ਾਰਾ ਕੀਤਾ। ਮੈਨੂੰ ਕੁਝ ਵੀ ਸਮਝ ਨਹੀਂ ਆਇਆ। ਮੈਂ ਬੜਾ ਹੈਰਾਨ ਜਿਹਾ ਹੋ ਕੇ ਉਹਨੂੰ ਦੇਖਿਆ। ਉਹ ਬਸ ਜ਼ਮੀਨ ਨੂੰ ਹੀ ਘੂਰ ਰਹੀ ਸੀ। ਕੁਝ ਦੇਰ ਬਾਅਦ ਉਹਨੇ ਸਿਰ ਚੁੱਕਿਆ ਤੇ ਮੈਨੂੰ ਦੱਸਣਾ ਸ਼ੁਰੂ ਕੀਤਾ, ਕੁਝ ਸਾਲ ਪਹਿਲਾਂ ਅਸੀਂ ਮਾਵਾਂ ਧੀਆਂ ਇਸ ਘਰ ਵਿੱਚ ਸੁੱਤੀਆਂ ਸੀ ਤੇ ਅਚਾਨਕ ਹੀ ਤਿੰਨ ਮੁੰਡੇ ਮੂੰਹ ਸਿਰ ਬੰਨ੍ਹ ਕੇ ਕੰਧ ਟੱਪ ਕੇ ਅੰਦਰ ਆ ਗਏ। ਦੋਨੋਂ ਮਾਵਾਂ ਧੀਆਂ ਦੇ ਜਾਗਣ ਤੋਂ ਪਹਿਲਾਂ ਹੀ ਸਾਨੂੰ ਉਹਨਾਂ ਨੇ ਫੜ ਲਿਆ। ਉਹ ਤਿੰਨੋਂ ਮੁੰਡੇ ਇਸ ਪਿੰਡ ਦੇ ਹੀ ਰਹਿਣ ਵਾਲੇ ਸੀ ਤੇ ਚੋਰੀ ਕਰਨ ਲਈ ਆਏ ਸੀ। ਵੈਸੇ ਵੀ ਸਾਡੇ ਘਰ ਵਿੱਚ ਮੇਰੇ ਤੋਂ ਸਿਵਾਏ ਤੇ ਹੋਰ ਕੋਈ ਚੀਜ਼ਾਂ ਕੀਮਤੀ ਨਹੀਂ ਸੀ ਤੇ ਉਹ ਮੇਰੇ ਲਈ ਹੀ ਆਏ ਸੀ। ਪਤਾ ਨਹੀਂ ਕਦੋਂ ਤੋਂ ਉਹ ਮੇਰੇ 'ਤੇ ਨਜ਼ਰ ਟਿਕਾ ਕੇ ਬੈਠੇ ਸੀ। ਉਹਨਾਂ ਨੇ ਵਾਰੀ-ਵਾਰੀ ਆਪਣੀ ਹਵਸ ਮਿਟਾਈ ਤੇ ਫਿਰ ਉਹਨਾਂ ਨੇ ਆਪਣੇ ਚਿਹਰੇ ਤੋਂ ਆਪਣੇ ਕੱਪੜੇ ਪਰ੍ਹਾਂ ਕੀਤੇ ਤੇ ਮੈਂ ਉਹਨਾਂ ਨੂੰ ਫਟਾਫਟ ਪਹਿਚਾਣ ਲਿਆ ਕਿ ਉਹ ਪਿੰਡ ਦੇ ਕਿਸੇ ਘਰ ਵਿੱਚ ਰਹਿੰਦੇ ਆ। ਮੈਂ ਸੋਚ ਲਿਆ ਸੀ ਕਿ ਮੈਂ ਸਾਰੇ ਪਿੰਡ ਦੇ ਸਾਹਮਣੇ ਉਹਨਾਂ ਨੂੰ ਜਲੀਲ ਕਰੂੰਗੀ ਤੇ ਸ਼ਾਇਦ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਸੀ, ਇਸ ਲਈ ਉਹਨਾਂ ਨੇ ਮੈਨੂੰ ਤੇ ਮੇਰੀ ਮਾਂ ਨੂੰ ਮਾਰ ਕੇ ਕਤਲ ਕਰ ਦਿੱਤਾ। ਮੇਰੀ ਮਾਂ ਦੀ ਅੱਖ ਖੁੱਲ੍ਹੀ ਤਾਂ ਉਹ ਸਾਡੇ ਕਮਰੇ ਦੇ ਕੱਚੇ ਫਰਸ਼ ਦੇ ਬਰਾਬਰ ਮਿੱਟੀ 'ਤੇ ਹੀ ਪਈ ਸੀ। ਇੱਕ ਪਾਸੇ ਅਸੀਂ ਮਾਵਾਂ ਧੀਆਂ ਚੁੱਪ ਕਰਕੇ ਉਹਨਾਂ ਨੂੰ ਦੇਖ ਰਹੀਆਂ ਸੀ। ਮੈਂ ਆਪਣੀ ਮਾਂ ਨੂੰ ਆਵਾਜ਼ ਦਿੱਤੀ ਤੇ ਭੱਜ ਕੇ ਆਪਣੀ ਮਾਂ ਦੇ ਕੋਲ ਚਲੀ ਗਈ। ਹੈਰਾਨੀ ਤੇ ਇਸ ਗੱਲ ਦੀ ਸੀ ਕਿ ਮੇਰੀ ਆਵਾਜ਼ ਉਹਨਾਂ ਤਿੰਨਾਂ ਨੂੰ ਨਹੀਂ ਸੁਣੀ। ਉਹ ਬਾਹਰ ਜਾਣ ਲੱਗੇ ਤਾਂ ਮੈਂ ਉਹਨਾਂ ਦਾ ਰਸਤਾ ਰੋਕਣਾ ਚਾਹਿਆ, ਪਰ ਉਹ ਇੱਦਾਂ ਹੀ ਚਲੇ ਗਏ ਜਿੱਦਾਂ ਮੈਂ ਉਹਨਾਂ ਦੇ ਸਾਹਮਣੇ ਨਹੀਂ ਸੀ। ਮੇਰਾ ਵਜੂਦ ਤਾਂ ਸਿਰਫ਼ ਇੱਕ ਧੂੰਏਂ ਦੀ ਤਰ੍ਹਾਂ ਸੀ। ਉਸ ਤੋਂ ਬਾਅਦ ਮੈਂ ਕਈ ਲੋਕਾਂ ਨੂੰ ਦਿਸਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੂੰ ਵੀ ਮੈਂ ਨਜ਼ਰ ਨਹੀਂ ਆਉਂਦੀ ਸੀ ਤੇ ਨਾ ਹੀ ਉਹਨਾਂ ਨੂੰ ਮੇਰੀ ਆਵਾਜ਼ ਸੁਣਦੀ ਸੀ। ਉਸ ਰਾਤ ਮੈਂ ਤੁਹਾਨੂੰ ਦੇਖਿਆ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਪਹਿਲੇ ਇਨਸਾਨ ਸੀ ਜਿਨ੍ਹਾਂ ਨੂੰ ਮੈਂ ਨਜ਼ਰ ਆ ਰਹੀ ਸੀ। ਤਾਂ ਮੈਂ ਸੋਚ ਲਿਆ ਸੀ ਕਿ ਤੁਹਾਨੂੰ ਆਪਣੀ ਸਾਰੀ ਗੱਲ ਦੱਸੂੰਗੀ ਤੇ ਜੇ ਤੁਸੀਂ ਸਾਡਾ ਕੁਝ ਕਰ ਸਕਦੇ ਏਂ ਤਾਂ ਇਹ ਤੁਹਾਡਾ ਬਹੁਤ ਹੀ ਵੱਡਾ ਅਹਿਸਾਨ ਸਾਡੇ 'ਤੇ ਹੋਵੇਗਾ। ਉਹ ਅੱਜ ਵੀ ਇਸ ਪਿੰਡ ਵਿੱਚ ਹੀ ਰਹਿੰਦੇ ਆ। ਮੈਂ ਅੱਜ ਵੀ ਉਹਨਾਂ ਨੂੰ ਦੇਖਦੀ ਹਾਂ, ਪਰ ਕੁਝ ਨਹੀਂ ਕਹਿ ਸਕਦੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੂੰ ਮੇਰੇ ਤੋਂ ਕੀ ਚਾਹੁੰਦੀ ਆਂ? ਤਾਂ ਉਹ ਕਹਿਣ ਲੱਗੀ ਕਿ ਮੈਂ ਇਨਸਾਫ ਚਾਹੁੰਦੀ ਹਾਂ, ਪੁਲਿਸ ਦੇ ਕੋਲ ਜਾਓ ਤੇ ਉਹਨਾਂ ਨੂੰ ਸਾਰੀ ਗੱਲ ਦੱਸ ਦਿਓ ਤੇ ਉਹਨਾਂ ਨੂੰ ਫੜਾ ਦਿਓ। ਮੈਂ ਕਿਹਾ ਕਿ ਮੈਂ ਆਪ ਇੱਕ ਪੁਲਿਸ ਵਾਲਾ, ਪਰ ਪਿੰਕੀ ਨੂੰ ਮੇਰੀ ਗੱਲ 'ਤੇ ਯਕੀਨ ਨਹੀਂ ਆਇਆ। ਉਹ ਬੜੀ ਹੈਰਾਨੀ ਨਾਲ ਮੈਨੂੰ ਦੇਖ ਰਹੀ ਸੀ ਤੇ ਖੁਸ਼ ਸੀ। ਮੈਂ ਕਿਹਾ ਕਿ ਮੈਂ ਪੁਲਿਸ ਵਾਲਾ ਤੇ ਪਰ ਫਿਰ ਵੀ ਇੱਦਾਂ ਨਹੀਂ ਹੋ ਸਕਦਾ, ਕਿਉਂਕਿ ਅਦਾਲਤ ਸਬੂਤ ਮੰਗਦੀ ਆ। ਸਾਡੇ ਕੋਲ ਇੱਦਾਂ ਦਾ ਕੋਈ ਸਬੂਤ ਨਹੀਂ ਜਿਹਨੂੰ ਅਸੀਂ ਸਾਬਤ ਕਰ ਸਕੀਏ ਕਿ ਉਹ ਤਿੰਨੋਂ ਕਾਤਲ ਆ। ਮੈਂ ਤੁਹਾਡੀ ਇਹ ਗੱਲ ਦੱਸੀ ਤਾਂ ਕੋਈ ਵੀ ਯਕੀਨ ਨਹੀਂ ਕਰੂਗਾ, ਉਲਟਿਆ ਮੇਰਾ ਮਜ਼ਾਕ ਬਣਾ ਦੇਣਗੇ। ਮੇਰੀਆਂ ਗੱਲਾਂ ਸੁਣ ਕੇ ਪਿੰਕੀ ਉਦਾਸ ਜਿਹੀ ਹੋ ਗਈ। ਮੈਂ ਉਹਨੂੰ ਕਿਹਾ ਕਿ ਮੈਂ ਵਾਅਦਾ ਜ਼ਰੂਰ ਕਰਦਾ ਕਿ ਤੁਹਾਨੂੰ ਇਨਸਾਫ ਜ਼ਰੂਰ ਮਿਲੂਗਾ। ਮੈਂ ਜਾਣ ਦੇ ਲਈ ਉੱਠ ਕੇ ਖੜ੍ਹਾ ਹੋ ਗਿਆ। ਅਗਲੇ ਦਿਨ ਮੈਂ ਉੱਥੋਂ ਵਾਪਸ ਚਲਾ ਗਿਆ ਤੇ 15 ਦਿਨਾਂ ਬਾਅਦ ਇੱਕ-ਇੱਕ ਕਰਕੇ ਉਹ ਤਿੰਨੇ ਮੁੰਡੇ ਪਿੰਡ ਵਿੱਚੋਂ ਗਾਇਬ ਹੋ ਗਏ। ਉਹਨਾਂ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮਿਲੇ। ਇੱਕ ਦਿਨ ਸਵੇਰੇ ਪਿੰਕੀ ਦੇ ਘਰ ਦੇ ਬਾਹਰ ਤਿੰਨਾਂ ਦੀਆਂ ਸੜੀਆਂ ਹੋਈਆਂ ਲਾਸ਼ਾਂ ਮਿਲੀਆਂ। ਪਤਾ ਨਹੀਂ ਕਿੱਦਾਂ ਇਹ ਗੱਲ ਸਾਰੇ ਪਿੰਡ ਵਿੱਚ ਫੈਲ ਗਈ ਸੀ ਕਿ ਇਹਨਾਂ ਕੋਲੋਂ ਕਿਸੇ ਨੇ ਆਪਣਾ ਬਦਲਾ ਲੈ ਲਿਆ। ਉਹਦੀ ਮਾਂ ਦੀ ਆਤਮਾ ਨੇ ਹੀ ਉਹਨਾਂ ਨੂੰ ਮਾਰਿਆ। ਪਿੰਕੀ ਦੇ ਨਾਲ ਇੱਦਾਂ ਦਾ ਕੰਮ ਕਰਨ ਵਾਲੇ ਇਹਨਾਂ ਨੇ ਉਹਨਾਂ ਨੂੰ ਮਾਰ ਕੇ ਉਸ ਘਰ ਵਿੱਚ ਹੀ ਦੱਬ ਦਿੱਤਾ ਸੀ। ਲੋਕਾਂ ਨੇ ਇਸ ਦੀ ਸੱਚਾਈ ਜਾਣਨ ਦੇ ਲਈ ਪਿੰਕੀ ਦੇ ਘਰ ਵਿੱਚ ਬਣੇ ਕਮਰੇ ਨੂੰ ਪੁੱਟਿਆ ਤੇ ਉੱਥੋਂ ਦੋ ਪਿੰਜਰ ਮਿਲੇ। ਉਹ ਕਈ ਮਹੀਨਿਆਂ ਬਾਅਦ ਦੁਬਾਰਾ ਆਪਣੀ ਮਾਸੀ ਨੂੰ ਮਿਲਣ ਲਈ ਆਇਆ ਸੀ। ਪਿੰਕੀ ਦੇ ਘਰ ਸਾਹਮਣੇ ਲੰਘਦੇ ਅਚਾਨਕ ਮੇਰੀ ਨਜ਼ਰ ਉਹਦੇ ਘਰ ਵੱਲ ਪੈ ਗਈ, ਪਰ ਉੱਥੇ ਕੁਝ ਵੀ ਨਹੀਂ ਸੀ। ਮੈਨੂੰ ਇਹ ਗੱਲ ਪਤਾ ਸੀ ਕਿ ਪਿੰਕੀ ਹੁਣ ਮੈਨੂੰ ਕਦੀ ਵੀ ਨਜ਼ਰ ਨਹੀਂ ਆਊਗੀ, ਕਿਉਂਕਿ ਉਹਦੀ ਭਟਕਦੀ ਹੋਈ ਆਤਮਾ ਨੂੰ ਇਨਸਾਫ ਮਿਲ ਗਿਆ ਸੀ।
ਤੇ ਮੈਂ ਆਪਣੇ ਦੋਸਤਾਂ ਦੇ ਨਾਲ ਉਹਨਾਂ ਮੁੰਡਿਆਂ ਨੂੰ ਗਾਇਬ ਕਰ ਦਿੱਤਾ ਸੀ। ਫਿਰ ਉਹਨਾਂ ਨੂੰ ਉਸੇ ਰਾਤ ਹੀ ਸਾਰੀ ਗੱਲ ਦੱਸੀ ਤੇ ਉਹ ਹੈਰਾਨ ਹੋ ਗਏ। ਉਹ ਤਾਂ ਸਮਝ ਗਏ ਸੀ ਕਿ ਉਹਨਾਂ ਨੂੰ ਕਿਸੇ ਨੇ ਨਹੀਂ ਦੇਖਿਆ, ਪਰ ਇਹ ਗੱਲ ਭੁੱਲ ਗਏ ਸੀ ਕਿ ਜੋ ਜ਼ਮੀਨ ਦੇ ਅੰਦਰ ਤੱਕ ਦਾ ਹਾਲ ਵੀ ਜਾਣਦਾ, ਉਹ ਉਹਨਾਂ ਦੀਆਂ ਹਰਕਤਾਂ ਤੋਂ ਕਿੱਦਾਂ ਬੇਖਬਰ ਹੋ ਸਕਦਾ। ਪੀੜਤ ਭਾਵੇਂ ਕੋਈ ਵੀ ਹੋਵੇ, ਉਸ ਰੱਬ ਦੇ ਕੋਲ ਹੀ ਪੀੜਤ ਹੁੰਦਾ। ਇਹ ਕਿੱਦਾਂ ਹੋ ਸਕਦਾ ਕਿ ਉਹਨੂੰ ਇਨਸਾਫ ਨਾ ਮਿਲੇ? ਮੈਂ ਪਿੰਕੀ ਦੇ ਕਹਿਣ ਤੇ ਹੀ ਉਹਨਾਂ ਨੂੰ ਅੱਗ ਲਾਈ ਸੀ। ਉਹ ਪਿੰਕੀ ਨੂੰ ਦੇਖ ਨਹੀਂ ਸਕਦੇ ਸੀ, ਇਸ ਲਈ ਉਹਨਾਂ ਨੂੰ ਨਹੀਂ ਪਤਾ ਸੀ। ਪਰ ਮੈਨੂੰ ਇਹ ਸਭ ਕੁਝ ਕਿਹਨੇ ਦੱਸਿਆ? ਉਹਨਾਂ ਦੇ ਮਰਦੇ ਹੀ ਪਿੰਕੀ ਨੇ ਮੇਰਾ ਸ਼ੁਕਰ ਕੀਤਾ, ਹਮੇਸ਼ਾ ਲਈ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਗਈ। ਉੱਪਰ ਵਾਲਿਆਂ ਨੇ ਉਸ ਰਾਤ ਸ਼ਾਇਦ ਇਸ ਲਈ ਬੱਸ ਖਰਾਬ ਹੋਣ ਦਾ ਬਹਾਨਾ ਬਣਾਇਆ ਸੀ ਕਿ ਲੇਟ ਹੋ ਜਾਏ ਤੇ ਪਿੰਕੀ ਨੂੰ ਮਿਲੇ। ਕਦੀ-ਕਦੀ ਜੋ ਕੰਮ ਦੇਖਣ ਵਿੱਚ ਕਿਸੇ ਇੱਕ ਦੇ ਲਈ ਬੁਰਾ ਹੁੰਦਾ, ਉਹੀ ਕੰਮ ਦੂਸਰਿਆਂ ਦੇ ਲਈ ਕਿੰਨਾ ਫਾਇਦੇਮੰਦ ਹੁੰਦਾ। ਉਹ ਰੱਬ ਸਭ ਕੁਝ ਜਾਣਦਾ, ਪਰ ਇਨਸਾਨ ਸਿਰਫ ਆਪਣਾ ਹੀ ਸੋਚਦਾ ਤੇ ਪ੍ਰਮਾਤਮਾ ਪੂਰਾ ਸਾਰੇ ਸੰਸਾਰ ਦਾ ਹੀ ਸੋਚਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ।